ਅਤੇ ਦੋਵਾਂ ਫੋਰਮਾਂ ਵੱਲੋਂ ਜਿਹੜਾ ਮੋਰਚਾ ਚੱਲ ਰਿਹਾ ਉੱਤੇ ਜਿਹੜਾ ਸੁਪਰੀਮ ਕੋਰਟ ਨੇ ਅੱਜ ਕੋਈ ਫੈਸਲਾ ਸੁਣਿਆ ਜਾ ਰਿਹਾ ਹੈ ਮੀਡੀਆ ਵੱਲੋਂ ਦੇਖੋ ਸਾਡੇ ਕੋਲੇ ਉਹਦੀ ਜਿਹੜੀ ਪ੍ਰोसीडिंग ਹੈ ਜੋ ਵੀ ਕਾਰਵਾਈ ਸੁਪਰੀਮ ਕੋਰਟ 'ਚ ਚੱਲੀ ਆ ਉਹਦੀ ਕਿਤੇ ਲੇਟ ਬਣੂਗੀ ਸਾਨੂੰ ਕੱਲ ਮਿਲੂਗੀ ਦੇਖ ਕੇ ਇੱਕ ਤਾਂ ਗੱਲ ਹੋ ਸਕਦੀ ਆ ਫਿਰ 15 ਅਗਸਤ ਦੇ ਤੁਹਾਨੂੰ ਪਤਾ ਪ੍ਰੋਗਰਾਮ ਚੱਲ ਰਹੇ ਆ ਸਾਡੇ ਕੋਲ ਆ ਜੂਗੀ ਫਿਰ ਅਸੀਂ ਮੀਟਿੰਗ ਕਰਾਂਗੇ 15 ਅਗਸਤ ਤੋਂ ਬਾਅਦ ਦੋਵੇਂ ਫੋਰਮ ਫਿਰ ਉਹਤੇ ਹੱਤਮੀ ਆਫੀਸ਼ਲੀ ਟਿੱਪਣੀ ਦਾ ਵੀ ਜਾ ਕੋ ਆਪਣਾ ਪੱਖ ਜਿਹੜਾ ਉਦੋਂ ਬਾਅਦ ਜਾਊਗਾ ਪੀਐਸਐਲ ਵਿੱਚ ਕੀ ਹੈਗਾ ਵਾ ਜਿੰਦੋਂ ਤੱਕ ਮੀਡੀਆ ਵਿੱਚ ਆਈ ਗੱਲਬਾਤ ਦਾ ਸਵਾਲ ਹੈਗਾ ਵਾ ਵੀ ਦੋਵੇਂ ਡੀਜੀਪੀ ਜਿਵੇਂ ਸੁਣਿਆ ਜਾ ਰਿਹਾ ਆਫੀਸ਼ਲੀ ਨਹੀਂ ਮੈਂ ਕਹਿੰਦਾ ਵੀ ਗੱਲਬਾਤ ਕਰਨ ਜੀ ਉਦੋਂ ਬਾਅਦ ਕੋਈ ਕਮੇਟੀ ਬਾਰੇ ਕਨਸੋਹਾ ਨੇ ਠੀਕ ਹੈ ਜੀ ਜੋ ਵੀ ਹੈ ਤਾਂ ਦੇਖੋ ਜੇ ਰਸਤਾ ਖੁੱਲਦਾ ਵਾ ਤਾਂ ਇਹ ਸਾਰਿਆਂ ਵਾਸਤੇ ਸੁਖਤ ਹੋਊਗਾ ਵਪਾਰੀ ਵਾਸਤੇ ਟਰਾਂਸਪੋਰਟਰ ਵਾਸਤੇ ਆਮ ਜਨਤਾ ਵਾਸਤੇ ਸਾਰਿਆਂ ਵਾਸਤੇ ਅਸਾਂ ਨੂੰ ਵੀ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰਨ ਦਾ ਮੌਕਾ ਮਿਲੂਗਾ ਬਾਕੀ ਆਉਣ ਵਾਲੇ ਸਮੇਂ ਵਿੱਚ ਸਾਰਾ ਕੁਝ ਤੁਹਾਡੇ ਸਾਹਮਣੇ ਕਲੀਅਰ ਹੋ ਜਾਊਗਾ ਦੋਵਾਂ ਫੋਰਮਾਂ ਵੱਲੋਂ ਜਿਹੜਾ ਮੋਰਚਾ ਚੱਲ ਰਿਹਾ ਉੱਤੇ ਜਿਹੜਾ ਸੁਪਰੀਮ ਕੋਰਟ ਨੇ ਅੱਜ ਕੋਈ ਫੈਸਲਾ ਸੁਣਿਆ ਜਾ ਰਿਹਾ ਹੈ ਮੀਡੀਆ ਵੱਲੋਂ ਦੇਖੋ ਸਾਡੇ ਕੋਲੇ ਉਹਦੀ ਜਿਹੜੀ ਪ੍ਰोसीडिंग ਹੈ ਜੋ ਵੀ ਕਾਰਵਾਈ ਸੁਪਰੀਮ ਕੋਰਟ 'ਚ ਚੱਲੀ ਆ ਉਹਦੀ ਕਦੇ ਲੇਟ ਬਣੂਗੀ ਸਾਨੂੰ ਕੱਲ ਮਿਲੂਗੀ ਦੇਖ ਕੇ ਇੱਕ ਤਾਂ ਗੱਲ ਹੋ ਸਕਦੀ ਆ ਫਿਰ 15 ਅਗਸਤ ਦੇ ਤੁਹਾਨੂੰ ਪਤਾ ਪ੍ਰੋਗਰਾਮ ਚੱਲ ਰਿਹਾ ਹੈ ਸਾਡੇ ਕੋਲ ਆ ਜੂਗੀ ਫਿਰ ਅਸੀਂ ਮੀਟਿੰਗ ਕਰਾਂਗੇ 15 ਅਗਸਤ ਤੋਂ ਬਾਅਦ ਦੋਵੇਂ ਫੋਰ ਫਿਰ ਉਹਤੇ ਹਤਮੀ ਆਫੀਸ਼ੀਅਲੀ ਟਿੱਪਣੀ ਦਾ ਵੀ ਜਾ ਕੇ ਆਪਣਾ ਪੱਖ ਜਿਹੜਾ ਉਹ ਤੋਂ ਬਾਅਦ ਹੀ ਆਊਗਾ ਪੀਐਸਐਲ ਵਿੱਚ ਕੀ ਹੈਗਾ ਵਾ ਜਿੱਦੋਂ ਤੱਕ ਮੀਡੀਆ ਵਿੱਚ ਆਈ ਗੱਲਬਾਤ ਦਾ ਸਵਾਲ ਹੈਗਾ ਵਾ ਵੀ ਦੋਵੇਂ ਡੀਜੀਪੀ ਜੀ ਮੈਂ ਸੁਣਿਆ ਜਾ ਰਿਹਾ ਆਪਸ਼ਲੀ ਜਿਵੇਂ ਕਹਿੰਦਾ ਵੀ ਗੱਲਬਾਤ ਕਰਨ ਜੀ ਉਦੋਂ ਬਾਅਦ ਕੋਈ ਕਮੇਟੀ ਬਾਰੇ ਕਨਸੋਹਾ ਨੇ ਠੀਕ ਹੈ ਜੀ ਜੋ ਵੀ ਹੈ ਤਾਂ ਦੇਖੋ ਜੇ ਰਸਤਾ ਖੁੱਲਦਾ ਵਾ ਤਾਂ ਇਹ ਸਾਰਿਆਂ ਵਾਸਤੇ ਸੁਖਤ ਹੋਊਗਾ ਵਪਾਰੀ ਵਾਸਤੇ ਟਰਾਂਸਪੋਰਟਰ ਵਾਸਤੇ ਆਮ ਜਨਤਾ ਵਾਸਤੇ ਸਾਰਿਆਂ ਵਾਸਤੇ ਅਰ ਸਾਨੂੰ ਵੀ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰਨ ਦਾ ਮੌਕਾ ਮਿਲੂਗਾ। ਹਾਂ ਬਾਕੀ ਆਉਣ ਵਾਲੇ ਸਮੇਂ ਵਿੱਚ ਸਾਰਾ ਕੁਝ ਤੁਹਾਡੇ ਸਾਹਮਣੇ ਕਲੀਅਰ ਹੋ ਜਾਊਗਾ। ਦੋਵਾਂ ਫੋਰਮਾਂ ਵੱਲੋਂ ਜਿਹੜਾ ਮੋਰਚਾ ਚੱਲ ਰਿਹਾ ਉੱਤੇ ਜਿਹੜਾ ਸੁਪਰੀਮ ਕੋਰਟ ਨੇ ਅੱਜ ਕੋਈ ਫੈਸਲਾ ਸੁਣਿਆ ਜਾ ਰਿਹਾ ਹੈ ਮੀਡੀਆ ਵੱਲੋਂ। ਦੇਖੋ ਸਾਡੇ ਕੋਲੇ ਉਹਦੀ ਜਿਹੜੀ ਪ੍ਰोसीडिंग ਹੈ ਜੋ ਵੀ ਕਾਰਵਾਈ ਸੁਪਰੀਮ ਕੋਰਟ 'ਚ ਚੱਲੀ ਆ ਉਹਦੀ ਕਿਤੇ ਲੇਟ ਬਣੂងੀ ਸਾਨੂੰ ਕੱਲ ਮਿਲੂਗੀ ਦੇਖ ਕੇ ਇੱਕ ਤਾਂ ਗੱਲ ਹੋ ਸਕਦੀ ਆ ਫਿਰ 15 ਅਗਸਤ ਦੇ ਤੁਹਾਨੂੰ ਪਤਾ ਪ੍ਰੋਗਰਾਮ ਚੱਲ ਰਹੇ ਆ ਸਾਡੇ ਕੋਲ ਆ ਚੁੱਕੀ ਫਿਰ ਅਸੀਂ ਮੀਟਿੰਗ ਕਰਾਂਗੇ 15 ਅਗਸਤ ਤੋਂ ਬਾਅਦ ਦੋਵੇਂ ਫਿਰ ਉਹਤੇ ਹਤਮੀ ਆਫੀਸ਼ੀਅਲੀ ਟਿੱਪਣੀ ਦਾ ਵੀ ਜਾ ਕੇ ਆਪਣਾ ਪੱਖ ਜਿਹੜਾ ਉਹ ਤੋਂ ਬਾਅਦ ਹੀ ਆਊਗਾ ਪੀਐਸਐਲ ਵਿੱਚ ਕੀ ਹੈਗਾ ਵਾ ਜਿੰਦੋਂ ਤੱਕ মিডিਆ ਵਿੱਚ ਆਈ ਗੱਲਬਾਤ ਦਾ ਸਵਾਲ ਹੈਗਾ ਵਾ ਵੀ ਦੋਵੇਂ ਡੀਜੀਪੀ ਜਿਵੇਂ ਸੁਣਿਆ ਜਾ ਰਿਹਾ ਆ ਆਫੀਸ਼ੀਅਲੀ ਜਿਵੇਂ ਕਹਿੰਦਾ ਵੀ ਗੱਲਬਾਤ ਕਰਨ ਜੀ ਉਸ ਤੋਂ ਬਾਅਦ ਕੋਈ ਕਮੇਟੀ ਬਾਰੇ ਕਨਸੋਹਾ ਨੇ ਠੀਕ ਹੈ ਜੀ ਜੋ ਵੀ ਹੈ ਤਾਂ ਦੇਖੋ ਜੇ ਰਸਤਾ ਖੁੱਲਦਾ ਵਾ ਤਾਂ ਇਹ ਸਾਰਿਆਂ ਵਾਸਤੇ ਸੁਖਤ ਹੋਊਗਾ ਵਪਾਰੀ ਵਾਸਤੇ ਟਰਾਂਸਪੋਰਟਰ ਵਾਸਤੇ ਆਮ ਜਨਤਾ ਵਾਸਤੇ ਸਾਰਿਆਂ ਵਾਸਤੇ ਅਸਾਨੂੰ ਵੀ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰਨ ਦਾ ਮੌਕਾ ਮਿਲੂਗਾ ਬਾਕੀ ਆਉਣ ਵਾਲੇ ਸਮੇਂ ਵਿੱਚ ਸਾਰਾ ਕੁਝ ਤੁਹਾਡੇ ਸਾਹਮਣੇ ਕਲੀਅਰ ਹੋ ਜਾਊਗਾ ਦੋਵਾਂ ਫੋਰਮਾਂ ਵੱਲੋਂ ਜਿਹੜਾ ਮੋਰਚਾ ਚੱਲ ਰਿਹਾ ਉੱਤੇ ਜਿਹੜਾ ਸੁਪਰੀਮ ਕੋਰਟ ਨੇ ਅੱਜ ਕੋਈ ਫੈਸਲਾ ਸੁਣਿਆ ਜਾ ਰਿਹਾ ਮੀਡੀਆ ਵੱਲੋਂ ਦੇਖੋ ਸਾਡੇ ਕੋਲੇ ਉਹਦੀ ਜਿਹੜੀ ਪ੍ਰोसीडिंग ਹੈ ਜੋ ਵੀ ਕਾਰਵਾਈ ਸੁਪਰੀਮ ਕੋਰਟ 'ਚ ਚੱਲੀ ਆ ਉਹਦੀ ਕਿਤੇ ਲੇਟ ਬਣੂਗੀ ਸਾਨੂੰ ਕੱਲ ਮਿਲੂਗੀ ਦੇਖ ਕੇ ਇੱਕ ਤਾਂ ਗੱਲ ਹੋ ਸਕਦੀ ਆ ਫਿਰ 15 ਅਗਸਤ ਦੇ ਤੁਹਾਨੂੰ ਪਤਾ ਪ੍ਰੋਗਰਾਮ ਚੱਲ ਰਹੇ ਆ ਸਾਡੇ ਕੋਲ ਆਜੂਗੀ ਫਿਰ ਅਸੀਂ ਮੀਟਿੰਗ ਕਰਾਂਗੇ 15 ਅਗਸਤ ਤੋਂ ਬਾਅਦ ਦੋਵੇਂ ਫੋਰ ਫੇਰ ਉਹਤੇ ਹੱਤਮੀ ਆਫੀਸ਼ਲੀ ਟਿੱਪਣੀ ਦਾ ਵੀ ਜਾ ਕੋ ਆਪਣਾ ਪੱਖ ਜਿਹੜਾ ਉਦੋਂ ਬਾਅਦ ਹੀ ਆਊਗਾ ਪੀਐਸਐਲ ਵਿੱਚ ਕੀ ਹੈਗਾ ਵਾ ਜਿੰਦੋਂ ਤੱਕ ਮੀਡੀਆ ਵਿੱਚ ਆਈ ਗੱਲਬਾਤ ਦਾ ਸਵਾਲ ਹੈਗਾ ਵਾ ਵੀ ਦੋਵੇਂ ਡੀਜੀਪੀ ਜੇ ਮੈਂ ਸੁਣਿਆ ਜਾ ਰਿਹਾ ਆਫੀਸ਼ਲੀ ਜਿਵੇਂ ਕਹਿੰਦਾ ਵੀ ਗੱਲਬਾਤ ਕਰਨ ਜੀ ਉਦੋਂ ਬਾਅਦ ਕੋਈ ਕਮੇਟੀ ਬਾਰੇ ਕਨਸੋਹਾ ਨੇ ਠੀਕ ਹੈ ਜੀ ਜੋ ਵੀ ਹੈ ਤਾਂ ਦੇਖੋ ਜੇ ਰਸਤਾ ਖੁੱਲਦਾ ਵਾ ਤਾਂ ਇਹ ਸਾਰਿਆਂ ਵਾਸਤੇ ਸੁਖਤ ਹੋਊਗਾ ਵਪਾਰੀ ਵਾਸਤੇ ਟਰਾਂਸਪੋਰਟਰ ਵਾਸਤੇ ਆਮ ਜਨਤਾ ਵਾਸਤੇ ਸਾਰਿਆਂ ਵਾਸਤੇ ਅਸਾਨੂੰ ਵੀ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰਨ ਦਾ ਮੌਕਾ ਮਿਲੂਗਾ ਹਾਂ ਬਾਕੀ ਆਉਣ ਵਾਲੇ ਸਮੇਂ ਵਿੱਚ ਸਾਰਾ ਕੁਝ ਤੁਹਾਡੇ ਸਾਹਮਣੇ ਕਲੀਅਰ ਹੋ ਜਾਊਗਾ ਤੇ ਦੋਵਾਂ ਫੋਰਮਾਂ ਵੱਲੋਂ ਜਿਹੜਾ ਮੋਰਚਾ ਚੱਲ ਰਿਹਾ ਉੱਤੇ ਜਿਹੜਾ ਸੁਪਰੀਮ ਕੋਰਟ ਨੇ ਅੱਜ ਕੋਈ ਫੈਸਲਾ ਸੁਣਿਆ ਜਾ ਰਿਹਾ ਹੈ ਮੀਡੀਆ ਵੱਲੋਂ ਦੇਖੋ ਸਾਡੇ ਕੋਲੇ ਉਹਦੀ ਜਿਹੜੀ ਪ੍ਰोसीडिंग ਹੈ ਜੋ ਵੀ ਕਾਰਵਾਈ ਸੁਪਰੀਮ ਕੋਰਟ ਤੇ ਚੱਲੀ ਆ ਉਹਦੀ ਕਿਤੇ ਲੇਟ ਬਣੂਗੀ ਸਾਨੂੰ ਕੱਲ ਮਿਲੂਗੀ ਦੇਖ ਕੇ ਇੱਕ ਤਾਂ ਗੱਲ ਹੋ ਸਕਦੀ ਆ ਫਿਰ 15 ਅਗਸਤ ਦੇ ਤੁਹਾਨੂੰ ਪਤਾ ਪ੍ਰੋਗਰਾਮ ਚੱਲ ਰਹੇ ਆ ਸਾਡੇ ਕੋਲ ਆ ਜੂਗੀ ਫਿਰ ਅਸੀਂ ਮੀਟਿੰਗ ਕਰਾਂਗੇ 15 ਅਗਸਤ ਤੋਂ ਬਾਅਦ ਦੋਵੇਂ ਫੋਰ ਫਿਰ ਉਹ ਤੇ ਹੱਤਮੀ ਆਫੀਸ਼ਲੀ ਟਿੱਪਣੀ ਦਾ ਵੀ ਜਾ ਕੋ ਆਪਣਾ ਪੱਖ ਜਿਹੜਾ ਉਹ ਤੋਂ ਬਾਅਦ ਜਾਊਗਾ ਕਿ ਅਸਲ ਵਿੱਚ ਕੀ ਹੈਗਾ ਵਾ ਜਿੱਦੋਂ ਤੱਕ ਮੀਡੀਆ ਵਿੱਚ ਆਈ ਗੱਲਬਾਤ ਦਾ ਸਵਾਲ ਹੈਗਾ ਵਾ ਵੀ ਲੋਵੇਂ ਡੀਜੀਪੀ ਜੀ ਦੇ ਵਿੱਚ ਸੁਣਿਆ ਜਾ ਰਿਹਾ ਆਪਸ਼ਲੀ ਨਹੀਂ ਮੈਂ ਕਹਿੰਦਾ ਵੀ ਗੱਲਬਾਤ ਕਰਨ ਜੀ ਉਦੋਂ ਬਾਅਦ ਕੋਈ ਕਮੇਟੀ ਬਾਰੇ ਕਨਸੋਹਾ ਨੇ ਠੀਕ ਹੈ ਜੀ ਜੋ ਵੀ ਹੈ ਤਾਂ ਦੇਖੋ ਜੇ ਰਸਤਾ ਖੁੱਲਦਾ ਵਾ ਤਾਂ ਇਹ ਸਾਰਿਆਂ ਵਾਸਤੇ ਸੁਖਤ ਹੋਊਗਾ ਵਪਾਰੀ ਵਾਸਤੇ ਟਰਾਂਸਪੋਰਟਰ ਵਾਸਤੇ ਆਮ ਜਨਤਾ ਵਾਸਤੇ ਸਾਰਿਆਂ ਵਾਸਤੇ ਔਰ ਸਾਨੂੰ ਵੀ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰਨ ਦਾ ਮੌਕਾ ਮਿਲੂਗਾ। ਹਾਂ ਬਾਕੀ ਆਉਣ ਵਾਲੇ ਸਮੇਂ ਵਿੱਚ ਸਾਰਾ ਕੁਝ ਤੁਹਾਡੇ ਸਾਹਮਣੇ ਕਲੀਅਰ ਹੋ ਜਾਊਗਾ। ਦੋਵਾਂ ਫੋਰਮਾਂ ਵੱਲੋਂ ਜਿਹੜਾ ਮੋਰਚਾ ਚੱਲ ਰਿਹਾ ਉੱਤੇ ਜਿਹੜਾ ਸੁਪਰੀਮ ਕੋਰਟ ਨੇ ਅੱਜ ਕੋਈ ਫੈਸਲਾ ਸੁਣਿਆ ਜਾ ਰਿਹਾ ਹੈ ਮੀਡੀਆ ਵੱਲੋਂ। ਦੇਖੋ ਸਾਡੇ ਕੋਲੇ ਉਹਦੀ ਜਿਹੜੀ ਪ੍ਰोसीडिंग ਹੈ ਜੋ ਵੀ ਕਾਰਵਾਈ ਸੁਪਰੀਮ ਕੋਰਟ 'ਚ ਚੱਲੀ ਆ ਉਹਦੀ ਕਿਤੇ ਲੇਟ ਬਣੂ ਵੀ ਸਾਨੂੰ ਕੱਲ ਮਿਲੂਗੀ ਦੇਖ ਕੇ ਇੱਕ ਤਾਂ ਗੱਲ ਹੋ ਸਕਦੀ ਆ ਫਿਰ 15 ਅਗਸਤ ਦੇ ਤੁਹਾਨੂੰ ਪਤਾ ਪ੍ਰੋਗਰਾਮ ਚੱਲ ਰਹੇ ਆ ਸਾਡੇ ਕੋਲ ਆ ਜੂਗੀ ਫਿਰ ਅਸੀਂ ਮੀਟਿੰਗ ਕਰਾਂਗੇ 15 ਅਗਸਤ ਤੋਂ ਬਾਅਦ ਦੋਵੇਂ ਫਿਰ ਉਹ ਤੇ ਹੱਦਮੀ ਆਫੀਸ਼ਲੀ ਟਿੱਪਣੀ ਦਾ ਵੀ ਜਾ ਕੇ ਆਪਣਾ ਪੱਖ ਜਿਹੜਾ ਉਹ ਤੋਂ ਬਾਅਦ ਜਾਊਗਾ ਕਿ ਅਸਲ ਵਿੱਚ ਕੀ ਹੈਗਾ ਵਾ ਜਿੱਥੋਂ ਤੱਕ ਮੀਡੀਆ ਵਿੱਚ ਆਈ ਗੱਲਬਾਤ ਦਾ ਸਵਾਲ ਹੈਗਾ ਵਾ ਵੀ ਦੋਵੇਂ ਡੀਜੀਪੀ ਜੀ ਮੈਂ ਸੁਣਿਆ ਜਾ ਰਿਹਾ ਆ ਆਫੀਸ਼ਲੀ ਜਿਵੇਂ ਕਹਿੰਦਾ ਵੀ ਗੱਲਬਾਤ ਕਰਨ ਜੀ ਉਹ ਤੋਂ ਬਾਅਦ ਕੋਈ ਕਮੇਟੀ ਬਾਰੇ ਕਨਸੋਹਾ ਨੇ ਠੀਕ ਹੈ ਜੀ ਜੋ ਵੀ ਹੈ ਤਾਂ ਦੇਖੋ ਜੇ ਰਸਤਾ ਖੁੱਲਦਾ ਵਾ ਤਾਂ ਇਹ ਸਾਰਿਆਂ ਵਾਸਤੇ ਸੁਖਤ ਹੋਊਗਾ ਵਪਾਰੀ ਵਾਸਤੇ ਟਰਾਂਸਪੋਰਟਰ ਵਾਸਤੇ ਆਮ ਜਨਤਾ